ਆ ਸਭ ਤੋਂ ਪਹਿਲੇ ਸਵਾਲ ਵੀ ਉਹਨਾਂ ਨੂੰ ਹੀ ਪੁੱਛ ਲੈਂਦੇ ਆ, because the thirty years after ਇੱਧਰ ਫਿਲਮ ਇੰਡਸਟਰੀ, ਸਾਡੇ ਪੰਜਾਬੀ ਇੰਡਸਟਰੀ ਚ ਆਏ ਹੋ। ਕੀ ਸਰ ਤੁਸੀਂ ਇਸੀ ਫਿਲਮ ਦਾ ਵੇਟ ਕਰ ਰਹੇ ਸੀ, ਇਸੀ ਸਕ੍ਰਿਪਟ ਦਾ ਵੇਟ ਕਰ ਰਹੇ ਸੀ, that's why ਤੁਸੀਂ ਤੀਹ ਸਾਲ ਬਾਅਦ ਵਾਪਸੀ ਕੀਤੀ ਹੈ?
I think wait ਤਾਂ ਮੈਂ ਅਹ, ਕਿਸੇ ਅੱਛੀ ਸਕ੍ਰਿਪਟ ਦਾ ਕਰ ਰਿਹਾ ਸੀ। So now that this has happened, ਆ ਗਈ ਅੱਛੀ ਸਕ੍ਰਿਪਟ ਮੇਰੇ ਕੋਲ, ਮੈਨੂੰ ਲੱਗਿਆ ਸਕ੍ਰਿਪਟ ਇਹ ਐਸੀ ਹੈ ਕਿ ਮੈਂ ਇਹਦੇ 'ਚ ਕੰਮ ਕਰਨਾ ਚਾਹਾਂਗਾ ਔਰ ਬੜਾ ਲੰਬਾ ਇੰਤਜ਼ਾਰ ਸੀ ਕਿਉਂਕਿ I wanted to work in my own language, in my own mother tongue. So I am happy that I'm a part of this this film now, whether it is thirty years or whatever time, but uh, there's a sense of happiness to be able to work in your own mother tongue.
Thank you so much, sir, thank you so much. ਅਸੀਂ ਵੇਟ ਕਰ ਰਹੇ ਸੀ ਸਰ ਤੁਹਾਡਾ, ਪੰਜਾਬੀ ਇੰਡਸਟਰੀ, ਪੰਜਾਬੀ ਪੂਰੇ ਅਹ, ਪੰਜਾਬ ਵੇਟ ਕਰ ਰਿਹਾ ਸੀ ਕਦੋਂ ਪੰਕਜ ਕਪੂਰ ਜੀ ਇੱਕ ਵਧੀਆ ਸਕ੍ਰਿਪਟ, ਇੱਕ ਵਧੀਆ ਕਰੈਕਟਰ ਦੇ ਨਾਲ ਸਾਹਮਣੇ ਆਏਂਗੇ।
ਜੀ, ਕੋਸ਼ਿਸ਼ ਹੈ ਸਾਡੀ। ਬਾਕੀ all credit to the writer and the director and the producers, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਹੈ ਪਿਕਚਰ ਨੂੰ ਕੰਪਲੀਟ ਕਰਾਉਣ ਦੇ ਵਿੱਚ। ਸੋ ਮੈਨੂੰ ਬੜੀ ਬੜੀ ਖੁਸ਼ੀ ਹੈ ਕਿ ਮੈਂ ਇੰਨੇ ਅਰਸੇ ਦੇ ਬਾਅਦ ਇੱਕ ਪੰਜਾਬੀ ਫਿਲਮ ਕੀਤੀ ਹੈ ਔਰ ਅ, ਉਮੀਦ ਹੈ ਕਿ ਲੋਕ ਜਿਹੜੇ ਦੇਖਣਗੇ, ਉਹਨਾਂ ਨੂੰ ਜ਼ਰੂਰ ਪਸੰਦ ਆਏਗੀ।
Thank you so much, thank you so much, sir. Harish ji, next ਸਵਾਲ ਤੁਹਾਡੇ ਤੋਂ ਹੈ ਜੀ। ਅਹ, ਜਿੱਦਾਂ ਅਸੀਂ ਜਦੋਂ ਤੁਸੀਂ ਕਿਸੇ ਐਕਟਰੈਸ ਨਾਲ ਕੰਮ ਕਰਦੇ ਹੋ, ਮਾਹੌਲ ਕੁਝ ਅਲੱਗ ਹੁੰਦਾ ਹੈ। ਜਦੋਂ ਸਾਡੇ ਪ੍ਰੋਡਿਊਸਰਸ ਹੀ ਐਕਟਰੈਸ ਨਿਕਲ ਆਉਣ ਤੇ ਕੀ ਮਾਹੌਲ ਹੁੰਦਾ ਹੈ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਤੇ ਤੁਸੀਂ ਦੇਖੋ ਜੀ, ਜਦੋਂ ਸ਼ੂਟਿੰਗ ਕਰਦੇ ਆ ਐਜ਼ ਐਜ਼ ਐਨ ਐਕਟਰ ਕਿਸੇ ਵੀ ਪ੍ਰੋਜੈਕਟ ਦੇ ਵਿੱਚ, ਤਾਂ ਸਿਰਫ ਹੀਰੋਇਨ ਹੀ ਨਹੀਂ, ਸਾਰੇ ਐਕਟਰਸ ਨਾਲ ਬਹੁਤ ਵਧੀਆ ਮਾਹੌਲ ਬਣਦਾ ਹੈ, ਕਿਉਂਕਿ ਅਸੀਂ ਉਹ ਕਿਰਦਾਰ ਨਿਭਾ ਰਹੇ ਹੁੰਦੇ ਹਾਂ। ਇੱਥੇ ਪ੍ਰਿਆ ਮੈਮ ਸਾਡੇ ਇਸ ਫਿਲਮ ਦੇ ਪ੍ਰੋਡਿਊਸਰ ਵੀ ਨੇ ਤੇ ਇਸ ਫਿਲਮ 'ਚ ਉਹ ਅਹ, ਇੱਕ ਬਹੁਤ ਖਾਸ ਭੂਮਿਕਾ ਵੀ ਨਿਭਾ ਰਹੇ ਨੇ। ਤੇ ਇੱਕ ਮੇਰਾ ਇਹਨਾਂ ਨਾਲ ਬੜਾ ਖੂਬਸੂਰਤ ਸੀਨ ਹੈ, ਉਹ ਐਕਚੁਅਲੀ ਮੋਂਟਾਜ ਹੈ, ਜਿਹਨੂੰ ਕਰਕੇ ਬਹੁਤ ਵਧੀਆ ਲੱਗਾ। ਸਾਡਾ ਵੈਸੇ ਕੋਈ ਇੰਟਰੈਕਸ਼ਨ ਫਿਲਮ ਦੇ ਵਿੱਚ ਆਪਸ 'ਚ ਨਹੀਂ ਹੈਗਾ, ਬਟ ਸਾਰਾ ਮਾਹੌਲ, ਬਾਕੀ ਐਕਟਰਸ ਨਾਲ ਜੋ ਵੀ ਮਾਹੌਲ ਬਣਿਆ, ਫਿਲਮ ਬਹੁਤ ਸੋਹਣੀ ਹੈ, ਬਹੁਤ ਖੂਬਸੂਰਤ ਹੈ। ਜਸ ਬਾਈ ਹੋਰਾਂ ਦਾ ਮੈਂ ਸ਼ੁਰੂ ਤੋਂ ਫੈਨ ਹਾਂ, ਇਹਨਾਂ ਦੀ ਲਿਖੀ ਫਿਲਮ ਹੈ। ਹੈਰੀ ਹੋਰਾਂ ਬਹੁਤ ਕਮਾਲ ਦਾ ਕੰਮ ਕਰਦੇ ਨੇ, ਹੈਰੀ ਭੱਟੀ ਸਾਡੇ ਡਾਇਰੈਕਟਰ ਸਾਹਿਬ। ਸਭ ਤੋਂ ਸਭ ਤੋਂ ਜਿਹੜੀ ਅਮ, ਜਿਹੜੀ ਮੇਰੀ ਯਾਦਗਾਰ ਹੈ, ਕਹਿ ਕਹਿ ਸਕਦੇ ਹਾਂ ਕਿ ਮੇਰੀ ਐਜ਼ ਐਨ ਐਕਟਰ ਅਚੀਵਮੈਂਟ ਹੈ, ਪੰਕਜ ਸਰ ਦੇ ਨਾਲ ਖੜਨਾ, ਉਹਨਾਂ ਦੇ ਨਾਲ ਡਾਇਲੋਗ ਕਰਨਾ, ਉਹਨਾਂ ਦੇ ਨਾਲ ਸੀਨ ਕਰਨਾ। ਮੈਂ ਬਹੁਤ ਕੁਝ ਸਿੱਖਿਆ ਐਜ਼ ਐਨ ਐਕਟਰ। ਮੈਨੂੰ ਇਹ ਲੱਗਦਾ ਹੈ ਕਿ ਹੁਣ ਤੱਕ ਦੀ ਮੇਰੀ ਜਿਹੜੀ ਪਿਛਲੇ ਵੀਹ ਬਾਈ ਸਾਲਾਂ ਦੀ ਜਰਨੀ ਹੈ ਐਜ਼ ਐਨ ਐਕਟਰ, ਉਹਦਾ ਇਹ ਹਾਸਲ ਹੈ ਕਿ ਮੈਨੂੰ ਇਹ ਮੌਕਾ ਮਿਲਿਆ, ਮੈਂ ਇਹਨਾਂ ਸਾਰੇ ਸਾਡੇ ਪ੍ਰੋਡਿਊਸਰਸ, ਡਾਇਰੈਕਟਰ, ਰਾਈਟਰਸ ਨੂੰ ਇਸ ਲਾਇਕ ਲੱਗਾ ਕਿ ਮੈਨੂੰ ਉਹਨਾਂ ਨੇ ਮੌਕਾ ਦਿੱਤਾ ਕਿ ਮੈਂ ਪੰਕਜ ਸਰ ਦੇ ਸਾਹਮਣੇ ਖੜ੍ਹ ਕੇ ਪਰਫਾਰਮ ਕੀਤਾ। I am really thankful.
ਕੀ ਬਾਤ ਹੈ, ਕੀ ਬਾਤ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।